ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਇੱਕ ਪਿਛਲੇ ਦਿਨੀਂ ਲੇਖ ਪੜ੍ਹ ਰਿਹਾ ਸੀ, ਗੁਰਚਰਨ ਸਿੰਘ ਨੂਰਪੁਰੀ ਜੀ ਦਾ, ਜਿਹੜਾ ਨੂਰਪੁਰ, ਉਹਨਾਂ ਦਾ ਲੇਖ ਹੈਗਾ। ਬਹੁਤ ਹੀ ਪਿਆਰਾ ਲੇਖ ਹੈ। ਪੰਜਾਬੀ, ਪੰਜਾਬ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਪੂਰੀ ਅੰਤ ਤੱਕ ਜ਼ਰੂਰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ। ਲੇਖ ਮੈਨੂੰ ਬਹੁਤ ਚੰਗਾ ਲੱਗਿਆ। ਪੰਜਾਬੀ ਬੋਲੀ ਦੇ ਲਈ ਬੜਾ ਕੁਝ ਕੀਤਾ ਜਾ ਰਿਹਾ, ਅਸੀਂ ਸਾਰੇ ਕਰ ਰਹੇ ਹਾਂ, ਉਸ ਸੰਬੰਧੀ ਇਹ ਗੱਲਬਾਤ ਹੈ, ਜ਼ਰੂਰ ਸਾਰੇ ਸੁਣਿਓ। ਹਰ ਬੋਲੀ ਆਪਣੇ ਸੰਬੰਧਿਤ ਖਿੱਤੇ ਦੇ ਲੋਕਾਂ ਜਿਹੜੀ ਹਜ਼ਾਰਾਂ ਸਾਲ ਲੰਮੀ ਸਾਧਨਾ ਹੈ, ਫਿਰ ਕਿਤੇ ਜਾ ਕੇ ਬੋਲੀ ਪੈਦਾ ਹੁੰਦੀ। ਹਰ ਬੋਲੀ ਦੇ ਵਿੱਚ ਨਵੇਂ ਸ਼ਬਦ ਜੁੜਦੇ ਰਹਿੰਦੇ ਆ, ਪੁਰਾਣੇ ਸ਼ਬਦ ਲੋਕ ਚੇਤਿਆਂ ਚੋਂ ਵਿਸਰਦੇ ਵੀ ਰਹਿੰਦੇ ਆ। ਤੇ ਹਰ ਬੋਲੀ ਦੇ ਸ਼ਬਦ ਹੋ ਗਏ, ਵਾਕ ਹੋ ਗਏ, ਅਖਾਣਾਂ ਹੋ ਗਈਆਂ, ਮੁਹਾਵਰੇ ਹੋ ਗਏ, ਲੋਕ ਬੋਲੀਆਂ ਹੋ ਗਈਆਂ, ਲੋਕ ਜਿਹੜੇ ਗੀਤ ਹੋ ਗਏ, ਲੋਕ ਕਹਾਣੀਆਂ ਦਾ ਰੰਗ ਹੁੰਦਾ। ਕੋਈ ਬੋਲੀ ਜਦੋਂ ਮਰਦੀ ਹੈ ਤਾਂ ਇਹ ਰੰਗ ਵੀ ਫਿੱਕੇ ਪੈ ਜਾਂਦੇ ਆ ਤੇ ਹੌਲੀ ਹੌਲੀ ਅਲੋਪ ਹੋਣ ਲੱਗ ਜਾਂਦੇ ਆ। ਇਹ ਸੱਚ ਹੈ ਕਿ ਵਿਸ਼ਵ ਦੀਆਂ ਕੁਝ ਐਸੀਆਂ ਬੋਲੀਆਂ ਨੇ ਜੋ ਸਮੇਂ ਗਰਦ ਦੇ ਵਿੱਚ ਗਵਾਚ ਗਈਆਂ ਤੇ ਕੁਝ ਗਵਾਚ ਰਹੀਆਂ ਨੇ। ਭਾਸ਼ਾ ਸੰਬੰਧੀ ਹੋਈਆਂ ਖੋਜਾਂ ਤੋਂ ਪਤਾ ਚੱਲਦਾ ਹੈ ਕਿ ਪੰਜਾਬੀ ਹਿੰਦੀ ਤੋਂ ਵੀ ਕਿਤੇ ਵੱਧ ਪੁਰਾਣੀ ਬੋਲੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਅਤੇ ਏਸ਼ੀਆ ਦੇ ਇੱਕ ਵਿਸ਼ਾਲ ਇਲਾਕੇ ਦੀ ਬੋਲੀ ਹੈ। ਪਾਕਿਸਤਾਨ ਦੇ ਪਿਸ਼ਾਵਰ ਇਲਾਕੇ ਤੋਂ ਲੈ ਕੇ ਇੱਧਰਲੇ ਸਰਸਾ, ਹਿਸਾਰ ਤੋਂ ਅਗਾਂਹ ਹਰਿਆਣਾ ਦੇ ਭਵਾਨੀ ਤੇ ਉਸ ਤੋਂ ਰਾਜਸਥਾਨ ਗੰਗਾਨਗਰ ਇਲਾਕੇ ਤੱਕ, ਸ਼੍ਰੀਨਗਰ, ਡਲਹੌਜੀ, ਕਾਂਗੜਾ ਤੋਂ ਲੈ ਕੇ ਪਾਕਿਸਤਾਨ ਦੇ ਹੈਦਰਾਬਾਦ, ਕਰਾਚੀ ਤੱਕ ਪੰਜਾਬੀ ਜ਼ੁਬਾਨ ਨੂੰ ਬੋਲਣ ਵਾਲੇ ਵਸਦੇ। ਇਹ ਉਹ ਬੋਲੀ ਹੈ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਪੰਜਾਬੀਆਂ ਅਤੇ ਹਿੰਦੁਸਤਾਨੀਆਂ ਨੂੰ ਨਹੀਂ, ਬਲਕਿ ਪੂਰੀ ਦੁਨੀਆ ਨੂੰ ਮਾਨਵਤਾ ਦਾ ਜਿਹੜਾ ਪੈਗਾਮ ਦਿੱਤਾ ਸੀ। ਪੰਜਾਬੀ ਦਾ ਵਿਰਸਾ ਉਹ ਮਹਾਨ ਵਿਰਸਾ ਹੈ ਜਿਸ ਵਿੱਚ ਉਹ ਕੇਵਲ ਆਪਣੇ ਲਈ ਨਹੀਂ, ਬਲਕਿ ਦੂਜਿਆਂ ਲਈ ਵੀ ਕੁਰਬਾਨੀਆਂ ਦਿੰਦੇ ਰਹੇ। ਪੰਜਾਬੀ ਬੋਲਣ ਵਾਲਿਆਂ ਦੇ ਵਪਾਰਕ ਸੰਬੰਧ ਸਦੀਆਂ ਪਹਿਲਾਂ ਵੀ ਬਲਖ, ਬੁਖਾਰੇ ਤੋਂ ਅਗਾਂਹ ਅਰਬ ਦੇਸ਼ਾਂ ਤੱਕ ਰਹੇ ਨੇ। ਬੇਸ਼ੱਕ ਅਸੀਂ ਹੋਰ ਭਾਸ਼ਾਵਾਂ ਵੀ ਸਿੱਖੀਏ, ਪਰ ਪੰਜਾਬੀ ਭਾਸ਼ਾ ਨੂੰ ਖਤਮ ਕਰਨ ਦੇ ਲਈ ਥੋਪੇ ਜਾ ਰਹੇ ਫਿਰਕੂ ਏਜੰਡੇ ਨੇ ਕਿਸੇ ਵੀ ਕੀਮਤ ਤੇ ਸਹਿਣ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਅੱਜ ਬੜਾ ਕੁਝ ਹੋ ਰਿਹਾ। ਜਿੱਥੇ ਅੱਜ ਤੋਤਲੀਆਂ ਜ਼ਬਾਨਾਂ ਤੋਂ ਨਿਕਲਦੇ ਮਾਂ ਬੋਲੀ ਦੇ ਸ਼ਬਦ ਕੁਝ ਲੋਕਾਂ ਨੂੰ ਨਿਰਾਸ਼ ਕਰਦੇ ਆ ਤੇ ਅੰਗਰੇਜ਼ੀ ਦੇ ਸ਼ਬਦ ਸੁਣ ਕੇ ਇਹ ਫੁੱਲੇ ਨਹੀਂ ਸਮਾਉਂਦੇ, ਉੱਥੇ ਬਰਤਾਨੀਆ ਦੀ ਸਰਕਾਰੀ ਸੰਸਥਾ ਬ੍ਰਿਟਿਸ਼ ਕੌਂਸਲ ਅੰਗਰੇਜ਼ੀ ਪੜ੍ਹਾਉਣ ਬਾਰੇ ਆਖਦੀ ਹੈ। ਅੰਗਰੇਜ਼ੀ ਲਿਖਣ ਦੇ ਲਈ ਅੰਗਰੇਜ਼ੀ ਨਾਲੋਂ ਮਾਤ ਭਾਸ਼ਾ ਕਿਤੇ ਵੱਧ ਬਿਹਤਰ ਮਾਧਿਅਮ ਹੈ। ਬਾਬਾ ਫਰੀਦ ਤੋਂ ਸ਼ੁਰੂ ਹੁੰਦਾ ਹੋਇਆ ਸ਼ਾਹ ਮੁਹੰਮਦ, ਬੁੱਲ੍ਹੇ ਸ਼ਾਹ, ਸੁਲਤਾਨ ਬਾਹੂ, ਸ਼ਾਹ ਮੁਹੰਮਦ ਫਿਰੋਜ਼ ਦੇ ਸ਼ਰਫ ਵਾਰਿਸ ਸ਼ਾਹ, ਗਿਆਨੀ ਦਿੱਤ ਸਿੰਘ, ਗਿਆਨੀ ਗੁਰਦਿੱਤ ਸਿੰਘ ਦਾ ਮੇਰਾ ਪਿੰਡ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਵੇਗਾ। ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਵਰਗੇ ਲਾਡਲੇ ਪੁੱਤਰਾਂ ਨੇ ਆਪਣੀ ਜ਼ੁਬਾਨ ਨੂੰ ਵਿਲੱਖਣ ਰੰਗ ਦਿੱਤੇ ਹੈ। ਪੰਜਾਬੀ ਮਾਂ ਬੋਲੀ ਦੇ ਪੁੱਤਰਾਂ ਨੇ ਸਮੇਂ-ਸਮੇਂ ਸਿਰ ਇਹਦੀ ਨੁਹਾਰ ਨੂੰ ਹੋਰ ਸਵਾਰਿਆ, ਨਿਖਾਰਿਆ। ਪੰਜਾਬੀ ਨੂੰ ਪਿਆਰ ਕਰਨ ਵਾਲੇ ਮਹਿੰਦਰ ਸਿੰਘ ਰੰਧਾਵਾ ਜਿਹੇ ਵਿਦਵਾਨ, ਦਵਿੰਦਰ ਸਤਿਆਰਥੀ ਵਰਗੇ ਰਿਸ਼ੀ ਇਸ ਧਰਤੀ ਤੇ ਪੈਦਾ ਹੋਏ ਨੇ। ਅੱਜ ਪੰਜਾਬੀ ਬੋਲੀ ਦੇ ਨਾਲ ਸਾਜ਼ਿਸ਼ਾਂ ਹੋ ਰਹੀਆਂ ਨੇ। ਇਹ ਸਾਜ਼ਿਸ਼ਾਂ ਅੰਗਰੇਜ਼ ਹਕੂਮਤ ਵੇਲੇ ਵੀ ਹੁੰਦੀਆਂ ਰਹੀਆਂ। ਬੇਗਾਨਿਆਂ ਤੋਂ ਪੰਜਾਬੀ ਨੂੰ ਭਲੇ ਹੀ ਆਸ ਨਹੀਂ। ਦੁੱਖ ਉਦੋਂ ਹੁੰਦਾ ਹੈ ਜਦੋਂ ਮਾਂ ਬੋਲੀ ਸਿਰੋਂ ਖੱਟੀਆਂ ਖਾਣ ਵਾਲੇ ਵੀ ਕਿਸੇ ਹੋਰ ਭਾਸ਼ਾ ਦੇ ਹੋ ਮਾਣ ਮਹਿਸੂਸ ਕਰਨ। ਅੱਜ ਪੰਜਾਬੀ ਨੂੰ ਸਿੱਖਿਆ, ਸੰਚਾਰ, ਵਪਾਰ, ਦਫ਼ਤਰਾਂ ਆਦਿ ਅਦਾਰਿਆਂ ਦੇ ਵਿੱਚ, ਖੇਤਰਾਂ ਦੇ ਵਿੱਚ ਬਾਹਰ ਕੀਤਾ ਜਾ ਰਿਹਾ। ਚਾਹੇ ਸਮੇਂ-ਸਮੇਂ ਤੇ ਲੈਟਰ ਆ ਜਾਂਦੇ ਆ ਕਿ ਹਰ ਕੰਮ ਜੀ ਪੰਜਾਬੀ ਭਾਸ਼ਾ ਦੇ ਵਿੱਚ ਹੋਵੇ। ਕਿਸੇ ਬੋਲੀ ਦੇ ਨਾਲ ਇਸ ਤੋਂ ਵੱਡੀ ਬੇਇਨਸਾਫੀ ਭਲਾ ਕੀ ਹੋ ਸਕਦੀ ਕਿ ਸੰਬੰਧਿਤ ਖਿੱਤੇ ਦੇ ਸਕੂਲਾਂ ਵਿੱਚ ਵੀ ਉਸ ਬੋਲੀ ਨੂੰ ਬੋਲਣ ਦੀ ਮਨਾਹੀ ਹੋਵੇ। ਆਓ ਸਾਰੇ ਰਲ ਕੇ ਦੁਨੀਆ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀ ਭਾਸ਼ਾ ਤੋਂ ਜਾਣੂ ਕਰਾਈਏ ਕਿ ਪੰਜਾਬੀ ਬੋਲੀ ਅਨਪੜ੍ਹਾਂ ਗਵਾਰਾਂ ਦੀ ਬੋਲੀ ਨਹੀਂ, ਬਲਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬੋਲੀ ਹੈ। ਤਾਂ ਆਪਾਂ ਇਹ ਹੰਭਲਾ ਜ਼ਰੂਰ, ਜਿਸ ਦੇ ਵਾਰਸਾਂ ਦਾ ਮਾਣ ਮੱਤਾ ਇਤਿਹਾਸ ਪਿਆ ਹੈ। ਸਾਨੂੰ ਅੱਜ ਇਹ ਸਮਝਣ ਦੀ ਲੋੜ ਹੈ ਕਿ ਜਿਸ ਖਿੱਤੇ ਦੇ ਲੋਕਾਂ ਤੋਂ ਉਹਨਾਂ ਦੀ ਬੋਲੀ ਖੋਹ ਲਈ ਜਾਂਦੀ ਹੈ, ਉਹ ਲੋਕ ਸਿਰ ਵਿਹੂਣੇ ਹੋ ਜਾਂਦੇ ਨੇ। ਆਓ ਅਜਿਹੀਆਂ ਸਾਜ਼ਿਸ਼ਾਂ ਦਾ ਪਰਦਾ ਫਾਸ਼ ਕਰੀਏ, ਪੰਜਾਬੀ ਲਿਖਣ, ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਕਰੀਏ। ਅਸੀਂ ਮੰਗ ਕਰੀਏ ਕਿ ਪੰਜਾਬ ਦਾ ਸਰਕਾਰੀ ਅਤੇ ਗੈਰ ਸਰਕਾਰੀ ਸਾਰਾ ਕੰਮਕਾਜ ਪੰਜਾਬੀ ਦੇ ਵਿੱਚ ਹੋਵੇ। ਚਾਹੇ ਸਮੇਂ-ਸਮੇਂ ਤੇ ਲੈਟਰ ਆਉਂਦੇ ਵੀ ਰਹਿੰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕੁਤਾਹੀ ਹੋ ਜਾਂਦੀ। ਪੰਜਾਬੀਆਂ ਲਈ ਭਾਰਤ ਸਰਕਾਰ ਦੇ ਹਰ ਤਰ੍ਹਾਂ ਦੇ